ਮੋਹਨ ਸ਼ਰਮਾ ਦੀ ਰਚਨਾ ਬੇਵਸੀ। ਨਸ਼ਿਆਂ ਦੇ ਕਹਿਰ ਨੇ ਜਿੱਥੇ ਘਰਾਂ ਦੀਆਂ ਚੂਲਾਂ ਹਿਲਾ ਦਿੱਤੀਆਂ ਨੇ, ਉੱਥੇ ਇਸ ਕਹਿਰ ਦਾ ਸਭ ਤੋਂ ਵੱਧ ਸੰਤਾਪ ਔਰਤਾਂ ਦੇ ਹਿੱਸੇ ਆਉਂਦਾ ਹੈ। ਮਾਂ ਦੇ ਰੂਪ ਵਿੱਚ ਉਹ ਚੱਕੀ ਦੇ ਪੁੜ ਵਾਂਗ ਵਿਚਾਲੇ ਪਿਸ ਰਹੀ ਹੈ। ਨਸ਼ਈ ਪੁੱਤ ਕਾਰਨ ਪਤੀ ਦੇ ਕੁਸੈਲੇ ਇਸ ਤਰ੍ਹਾਂ ਦੇ ਬੋਲ, ਇਸ ਨੂੰ ਤਾਂ ਤੂੰ ਹੀ ਚੰਬਲਾਇਆ, ਇਹਦੀਆਂ ਕਰਤੂਤਾਂ ਤੇ ਪਰਦੇ ਵੀ ਪਾਉਂਦੀ ਰਹੀ ਤੇ ਚੋਰੀ ਛਿਪੇ ਨਸ਼ਾ ਛੱਡਣ ਲਈ ਪੈਸੇ ਵੀ ਦਿੰਦੀ ਰਹੀ। ਹੁਣ ਕਿਉਂ ਰੋਨੀ ਅੱਖਾਂ 'ਚ ਘਸੁੰਨ ਦੇ ਕੇ? ਅਕਸਰ ਕਾਲਜਾ ਪਛਦੇ ਹਨ। ਦੂਜੇ ਪਾਸੇ ਮਾਂ ਦੇਰ ਤੱਕ ਘਰ ਦੀ ਦਹਿਲੀਜ਼ ਤੇ ਬੁੱਤ ਜਿਹਾ ਬਣੀ ਉਹਨੂੰ ਉਡੀਕਦੀ ਹੈ। ਭੁੱਖਣ ਭਾਣਾ ਪਤਾ ਨਹੀਂ ਕਿੱਥੇ ਧੱਕੇ ਖਾਂਦਾ ਫਿਰਦਾ ਹੈ। ਚੋਬਰ ਪੁੱਤ ਨਸ਼ੇ ਖਾ ਖਾ ਹੱਡੀਆਂ ਦਾ ਮੁੱਠ ਬਣ ਗਿਆ। ਇਹਨੂੰ ਲੋਟ ਕਰਨ ਲਈ ਕਿੱਥੇ ਲੈ ਕੇ ਜਾਵਾਂ? ਇਹ ਤਾਂ ਇਲਾਜ ਦੇ ਨਾਂ ਤੇ ਪਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਅਜਿਹੀਆਂ ਮਾਰੂ ਸੋਚਾਂ ਦੇ ਅੰਗ ਸੰਗ ਰਹਿੰਦਿਆਂ ਉਹਦੀ ਸਾਰੀ ਰਾਤ ਮੰਜੇ ਤੇ ਪਾਸੇ ਪਰਤਿਆਂ ਲੰਘ ਜਾਂਦੀ ਹੈ। ਪੁੱਤ ਦੀਆਂ ਕਰਤੂਤਾਂ ਦੇ ਗਮ ਕਾਰਨ ਉਹ ਆਪਣੇ ਆਪ ਅਧਮੋਈ ਜਿਹੀ ਹੋ ਜਾਂਦੀ ਹੈ। ਵਿਆਹੀ ਵਰੀ ਭੈਣ ਵੀ ਸਹੁਰੇ ਘਰ ਮਾਯੂਸੀ ਭਰਿਆ ਜੀਵਨ ਬਤੀਤ ਕਰਦੀ ਹੈ। ਉਹ ਆਪਣੇ ਭਰਾ ਦੇ ਨਸ਼ਈ ਹੋਣ ਬਾਰੇ ਆਪਣੇ ਤੇ ਘਰ ਦੇ ਦੂਜੇ ਜੀਆਂ ਤੋਂ ਓਹਲਾ ਰੱਖਦੀ ਹੈ। ਉਹਨੂੰ ਡਰ ਰਹਿੰਦਾ ਕਿ ਸੱਸ ਸਹੁਰਾ, ਦਰਾਣੀਆਂ, ਜਠਾਣੀਆਂ ਜਾਂ ਪਤੀ ਨਸ਼ਈ ਭਰਾ ਦਾ ਮਿਹਣਾ ਨਾ ਮਾਰ ਦੇਣ। ਰੱਖੜੀ ਵਾਲੇ ਦਿਨ ਉਹ ਖੂਨ ਦੇ ਹੰਝੂ ਕੇਰਦੀ ਹੋਈ ਮਾਂ ਨੂੰ ਤਰਲੇ ਜਿਹੇ ਨਾਲ ਕਹਿੰਦੀ ਹੈ, ਵੀਰੇ ਨੂੰ ਇੱਧਰ ਨਾ ਭੇਜੀਂ, ਮੈਂ ਆਪੇ ਇਕੱਲੀ ਰੱਖੜੀ ਵਾਲੇ ਦਿਨ ਤੁਹਾਡੇ ਕੋਲ ਆ ਜਾਵਾਂਗੀ। ਉਹਨੂੰ ਡਰ ਰਹਿੰਦਾ ਕਿ ਜੇਕਰ ਉਹ ਨਸ਼ੇ ਵਿੱਚ ਟੱਲੀ ਹੋ ਕੇ ਗਲੀ ਵਿੱਚ ਡਿੱਗ ਪਿਆ ਜਾਂ ਕਿ ਮੰਜੇ ਤੇ ਬੇਹੋਸ਼ ਹੋ ਕੇ ਡਿੱਗਿਆ ਪਿਆ ਰਿਹਾ ਤਾਂ ਉਹਦੇ ਕੋਲੋਂ ਸਹੁਰੇ ਪਰਿਵਾਰ ਸਾਹਮਣੇ ਨਮੋਸ਼ੀ ਨਹੀਂ ਝੱਲੀ ਜਾਣੀ। ਉਂਝ ਵੀ ਉਹ ਗੰਭੀਰ ਹੋ ਕੇ ਸੋਚਦੀ ਹੈ, ਕੁੜੀਆਂ ਦਾ ਵਸੇਬਾ ਮਾਪਿਆਂ ਦੇ ਸਿਰ ਤੇ ਹੁੰਦਾ ਹੈ। ਜੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਨਸ਼ਿਆਂ ਕਾਰਨ ਇਕਲੌਤੇ ਭਰਾ ਦੇ ਘਰ ਰੋਜ਼ ਛੱਜੂ ਪਿਆ ਰਹਿੰਦਾ ਤੇ ਪੇਕਿਆਂ ਦੀ ਹਾਲਤ ਹੁਣ ਕੱਖੋਂ ਹੌਲੀ ਤੇ ਪਾਣੀਓਂ ਪਤਲੀ ਹੋ ਗਈ ਹੈ, ਤਾਂ ਫਿਰ ਮੇਰਾ ਤਾਂ ਊਈਂ ਜਿਉਣਾ ਮੁਸ਼ਕਲ ਹੋ ਜੂ। ਰੱਖੜੀ ਵਾਲੇ ਦਿਨ ਜਦੋਂ ਨਸ਼ਈ ਭਰਾ ਦੇ ਰੱਖੜੀ ਬੰਨ੍ਹਦੀ ਹੈ ਤਾਂ ਗੁੱਟ ਤੇ ਰੱਖੜੀ ਬੰਨ੍ਹਣ ਵੇਲੇ ਭਰਾ ਦੀਆਂ ਕਾਨਿਆਂ ਵਰਗੀਆਂ ਸੁੱਕੀਆਂ ਬਾਹਾਂ ਥਾਂ ਥਾਂ ਸਰਿੰਜਾਂ ਨਾਲ ਵਿੰਨ੍ਹੀਆਂ ਵੇਖਦੀ ਹੈ ਤਾਂ ਉਹ ਨੈਣਾਂ ਚੋਂ ਹੰਝੂ ਛਲਕਣ ਤੋਂ ਰੋਕਣ ਦੀ ਹਰ ਸੰਭਵ ਕੋਸ਼ਿਸ਼ ਕਰਦੀ ਹੈ। ਨਸ਼ਈ ਦੀ ਪਤਨੀ ਵੀ ਕੋਈ ਘੱਟ ਸੰਤਾਪ ਨਹੀਂ ਭੋਗਦੀ। ਸਹੁਰੀਂ ਆ ਕੇ ਜਦੋਂ ਉਹਨੂੰ ਪਤੀ ਦਾ ਨਸ਼ਿਆਂ ਦੀ ਦਲਦਲ ਵਿੱਚ ਧਸੇ ਹੋਣ ਦਾ ਪਤਾ ਲੱਗਦਾ ਤਾਂ ਉਹਨੂੰ ਜਾਪਦਾ ਹੈ ਕਿ ਵਿਆਹ ਤੋਂ ਪਹਿਲਾਂ ਸਿਰਜੇ ਰੰਗੀਨ ਸੁਪਨੇ ਖੇਰੂ ਖੇਰੂ ਹੋ ਗਏ ਹਨ। ਬਾਹਾਂ ਵਿੱਚ ਪਾਇਆ ਲਾਲ ਚੂੜਾ ਉਹਨੂੰ ਡੰਗ ਜਿਹਾ ਮਾਰਦਾ ਲੱਗਦਾ ਹੈ।
ਕਦੇ ਵਿਚੋਲੇ ਨੂੰ, ਕਦੇ ਮਾਂ-ਬਾਪ ਤੇ ਕਦੇ ਕਿਸਮਤ ਨੂੰ ਕੋਸਦਿਆਂ ਖੂਨ ਦੇ ਹੰਝੂ ਵਹਾਉਂਦੀ ਹੈ। ਇਦਾਂ ਹੀ ਇੱਕ ਪੀੜਤ ਔਰਤ ਆਪਣੇ ਨਸ਼ਈ ਪਤੀ ਨੂੰ ਲੈ ਕੇ ਨਸ਼ਾ ਛੁਡਾਊ ਕੇਂਦਰ ਵਿੱਚ ਆ ਗਈ। ਆਪਣੇ ਨਾਲ ਉਹ ਪੇਕਿਓਂ ਭਰਾ ਨੂੰ ਵੀ ਲੈ ਕੇ ਆਈ ਸੀ। ਕੌਂਸਲਿੰਗ ਤੋਂ ਬਾਅਦ ਸਾਹਮਣੇ ਆਇਆ ਕਿ ਨਸ਼ਿਆਂ ਕਾਰਨ ਉਸਨੇ ਪਰਿਵਾਰ ਨੂੰ ਖੁੰਗਲ ਕਰ ਦਿੱਤਾ। ਤੇਈ ਕਿੱਲੇ ਹਿੱਸੇ ਆਈ ਜ਼ਮੀਨ ਵੀ ਨਸ਼ਿਆਂ ਦੇ ਲੇਖੇ ਲਾ ਦਿੱਤੀ ਹੈ। ਡੱਕਾ ਦੂਰਾ ਨਹੀਂ ਕਰਦਾ। ਪਤਨੀ ਘਰ ਵਿੱਚ ਰੱਖੀਆਂ ਦੋ ਮੱਝਾਂ ਦਾ ਦੁੱਧ ਵੇਚ ਕੇ ਪਰਿਵਾਰਕ ਲੋੜਾਂ ਪੂਰੀਆਂ ਕਰ ਰਹੀ ਸੀ, ਪਰ ਇੱਕ ਦਿਨ ਮਜਬੂਰੀ ਬਸ ਉਹਨੂੰ ਪੇਕੇ ਜਾਣਾ ਪਿਆ ਤੇ ਨਸ਼ਈ ਪਤੀ ਨੇ ਉਹਦੀ ਗੈਰ ਹਾਜ਼ਰੀ ਦਾ ਲਾਹਾ ਲੈਂਦਿਆਂ ਦੋਵੇਂ ਮੱਝਾਂ ਕੌਡੀਆਂ ਦੇ ਭਾਅ ਡੰਗਰਾਂ ਦੇ ਵਪਾਰੀਆਂ ਨੂੰ ਵੇਚ ਦਿੱਤੀਆਂ। ਘਰ ਲਈ ਆਮਦਨੀ ਦਾ ਇਹ ਸਾਧਨ ਵੀ ਜਾਂਦਾ ਰਿਹਾ। ਪਤਨੀ ਤੇ ਉਸਦੇ ਭਰਾ ਦੇ ਦਬਾਅ ਦੇ ਨਾਲ-ਨਾਲ ਕੌਂਸਲਿੰਗ ਸਮੇਂ ਸਮਝਾਉਣ ਮਗਰੋਂ ਉਹ ਦਾਖਲ ਹੋਣ ਲਈ ਰਾਜ਼ੀ ਹੋ ਗਿਆ। ਪਤਨੀ ਅਤੇ ਉਸਦੇ ਭਰਾ ਨੂੰ ਸੰਬੋਧਨ ਕਰਦਿਆਂ ਜਦੋਂ ਮੈਂ ਸੰਸਥਾ ਦੇ ਨਿਯਮਾਂ ਸੰਬੰਧੀ ਜਾਣਕਾਰੀ ਦੇਣ ਲੱਗਿਆ ਤਾਂ ਨਸ਼ਈ ਦੀ ਪਤਨੀ ਨੇ ਅੰਤਾਂ ਦੀ ਮਾਯੂਸੀ ਵਿੱਚ ਪੀੜ ਭਰੀ ਆਵਾਜ਼ ਵਿੱਚ ਕਿਹਾ, ਤੁਹਾਡੀਆਂ ਸਾਰੀਆਂ ਸ਼ਰਤਾਂ ਸਾਨੂੰ ਮਨਜ਼ੂਰ ਨੇ ਜੀ। ਹਾਥੀ ਦੀਆਂ ਪੈੜਾਂ ਵਿੱਚ ਸਾਰੀਆਂ ਪੈੜਾਂ ਹੀ ਆ ਗਈਆਂ। ਬਸ ਇੱਕੋ ਅਰਜ਼ ਕਰਦੀ ਹਾਂ ਜੀ ਤੁਹਾਨੂੰ, ਜੇ ਇੱਥੇ ਇਲਾਜ ਦਰਮਿਆਨ ਇਹ ਮਰ ਵੀ ਜਾਂਦਾ ਤਾਂ ਇਹਨੂੰ ਤੁਸੀਂ ਹੀ ਫੂਕ ਦਿਓ। ਲੱਕੜਾਂ ਦੇ ਪੈਸੇ ਅਸੀਂ ਦੇ ਦਿਆਂਗੇ। ਔਰਤ ਦੇ ਵਹਿੰਦੇ ਖੂਨ ਦੇ ਅੱਥਰੂਆਂ ਕਾਰਨ ਆਲੇ ਦੁਆਲੇ ਸੋਗੀ ਹਵਾ ਪਸਰ ਗਈ ਸੀ। ਧੰਨਵਾਦ।